ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਬੜੀ ਗਰਮੀ ਆ ਤੇ ਮੌਸਮ ਕਿਤੇ ਨੇੜੇ ਤੇੜੇ ਨਹੀਂ ਲੱਗਦੀ, ਪਰ ਬਾਰਿਸ਼ ਦੇ ਚਾਂਸ ਹੈਗੇ ਆ ਦੋ ਚਾਰਾਂ ਦਿਨਾਂ 'ਚ। ਪਰ ਇੱਕ ਝੜੀ ਲੱਗੀ ਹੋਈ ਆ, ਤੁਸੀਂ ਵੀ ਵੇਖੀ ਹੋਣੀ ਸੋਸ਼ਲ ਮੀਡੀਆ ਤੇ, ਉਹ ਝੜੀ ਆ ਮਾਫੀ ਮੰਗਣ ਦੀ। ਹੁਣ ਧੜਾ ਧੜ ਤੇ ਧੜਾ ਧੜ ਤੇ ਇੱਕ ਦੂਜੇ ਦੇ ਉੱਤੋਂ ਦੀ ਹੋ ਹੋ ਕੇ ਉਹ ਆਂਹਦਾ ਪਹਿਲਾਂ ਮੈਂ, ਉਹ ਆਂਹਦਾ ਪਹਿਲਾਂ ਮੈਂ ਤੇ ਉਹ ਆਂਹਦਾ ਪਹਿਲਾਂ ਮੈਂ, ਤੇ ਮਾਫੀਆਂ ਮੰਗਣ ਤੇ ਹੋਏ ਆ। ਮੇਰੇ ਹਿਸਾਬ ਨਾਲ ਥੋੜ੍ਹਾ ਜਿਹਾ ਗੰਦ ਸਾਫ਼ ਹੋਇਆ ਤੇ ਸਾਰਾ ਹੀ ਸਾਫ਼ ਹੋ ਗਿਆ। ਇਹ ਜਿਹੜੀ ਕੰਚਨ ਕੁਮਾਰੀ ਯਾਨੀ ਕਿ ਕਮਲ ਕੌਰ ਭਾਬੀ ਦਾ ਕਾਂਡ ਹੋਇਆ ਜਿਹੜਾ, ਉਹ ਇਸੇ ਵਜ੍ਹਾ ਨਾਲ ਹੋਇਆ ਵੀ ਉਹਨੂੰ ਕਈ ਵਾਰੀ ਸਮਝਾਇਆ ਸੀ ਤੇ ਉਹ ਸਮਝੀ ਨਹੀਂ, ਤੇ ਉਹਨੇ ਗੰਦ ਪਾਉਂਦੀ ਸੀ ਤੇ ਗੰਦ ਨੂੰ ਸਾਫ਼ ਕਰਿਆ ਸਿੰਘ ਕਹਿੰਦੇ। ਉਹ ਮੇਰੇ ਹਿਸਾਬ ਨਾਲ ਉਹ ਇਹਨਾਂ ਜਿਹੜੀਆਂ ਹੋਰ ਕੁੜੀਆਂ ਸੀ ਆ ਲੁਥਰਾ ਵਰਗੀਆਂ ਤੇ ਫੱਟੀ ਚੱਟੀ ਵਰਗੀਆਂ ਹਨਾ, ਜਿੰਨੀਆਂ ਵੀ ਹੈਗੀਆਂ, ਮੈਂ ਤਾਂ ਖੈਰ ਵੇਖੀਆਂ ਨਹੀਂ ਕਦੇ, ਐਵੇਂ ਤੈਨੂੰ ਮੈਂ ਕਹਿ ਦਾਂ, ਥੋੜ੍ਹਾ ਬਹੁਤਾ ਇੰਸਟਾ ਤੇ ਮੇਰੇ ਮੂਹਰੇ ਆ ਵੀ ਜਾਂਦੀਆਂ। ਤੇ ਉਹਦੇ ਤੇ ਇਹ ਆ ਵੀ ਉਹ ਜਿਹੜੀ ਇਹਨਾਂ ਦੀ ਜ਼ਿੰਦਗੀ ਬਚਾ ਗਈ ਉਹ ਕਮਲ ਕੌਰ ਭਾਬੀ ਆ ਜਿਹੜੀ, ਉਹ ਐਂ ਬਚਾ ਗਈ, ਉਹ ਆਪ ਤਾਂ ਮਰਨ ਵਾਲੀ ਮਰ ਗਈ, ਸਮਝ ਆ ਗਈ। ਉਹਦੇ ਮਰਨੇ ਕਰਕੇ ਇਹਨਾਂ ਨੂੰ ਹੁਣ ਡਰ ਪੈ ਗਿਆ। ਪਹਿਲਾਂ ਇਹਨਾਂ ਨੂੰ ਕੋਈ ਸੋਸ਼ਲ ਮੀਡੀਆ ਤੇ ਕਹਿੰਦਾ ਸੀ ਜਾਂ ਕਿਤੇ ਹੋਰ ਕਿਸੇ ਪਲੇਟਫਾਰਮ ਤੇ ਆਂਹਦੇ ਸੀ ਤੇ ਇਹਨਾਂ ਦੀ ਹਵਾ ਖਰਾਬ ਹੋ ਜਾਂਦੀ, ਇਹਨਾਂ ਨੂੰ ਐਂ ਲੈ ਸਾਨੂੰ ਟਰੋਲ ਕਰਦੇ ਆ ਜਾਣ ਜਾਣ ਕੇ, ਸਾਨੂੰ ਟਰੋਲ ਕਰਦੇ ਆ ਜਾਣ ਜਾਣ ਕੇ, ਲੈ ਸਾਡਾ ਤਾਂ ਕੰਟੈਂਟ ਹੀ ਹੋਰ ਆ, ਕੰਟੈਂਟ ਹੀ ਹੋਰ ਆ। ਮੈਂ ਕਿਹੜਾ ਡਬਲ ਮੀਨਿੰਗ, ਡਬਲ ਮੀਨਿੰਗ ਸਾਨੂੰ ਵੀ ਆਉਂਦੀਆਂ। ਲੁਥਰਾ ਜੀ, ਤੁਸੀਂ ਤਾਂ ਹੁਣ ਸਿੱਖੀਆਂ ਹੋਣੀਆਂ ਡਬਲ ਮੀਨਿੰਗ, ਸਾਨੂੰ ਸਕੂਲਾਂ ਟਾਈਮਾਂ ਦੀਆਂ ਆਉਂਦੀਆਂ, ਬਥੇਰੇ ਚਿਰ ਦੀਆਂ ਸਿੱਖੀਆਂ, ਪਰ ਨਹੀਂ ਕਰੀਦੀਆਂ ਹੁੰਦੀਆਂ। ਇਹ ਸੋਸ਼ਲ ਮੀਡੀਆ ਇਹ ਆਪਣੇ ਆਪ ਦੇ ਹੀ ਧੀਆਂ ਭੈਣਾਂ ਸਾਰੀਆਂ ਚਲਾਉਂਦੀਆਂ। ਤੇ ਜਿਹੜੀ ਉਹ ਮਰ ਗਈ ਕਮਲ ਕੌਰ ਭਾਬੀ, ਉਹਦੇ ਮਰਨੇ ਕਰਕੇ ਇੱਕ ਤਾਂ ਇਹ ਗੰਦ ਸਾਫ਼ ਹੋ ਗਿਆ ਸਾਰਾ ਸੋਸ਼ਲ ਮੀਡੀਆ ਤੋਂ, ਤੇ ਜੇ ਫੇਰ ਵੀ ਕੋਈ ਜਾਣ ਕੇ ਕਰੂਗਾ, ਉਹ ਆਪਦੀ ਬਣੀ ਨਿਬੇੜੂਗਾ, ਸਿੱਧੀ ਜਿਹੀ ਗੱਲ ਆ। ਤੇ ਦੂਜੀ ਗੱਲ, ਇੱਕ ਆ ਨੂਰ ਦੀ ਮੰਮੀ, ਉਹ ਨੂਰ ਦੇ ਭਾਪੇ ਨੂੰ ਲੱਗੇ ਹੋਏ ਆ ਕਈ ਭਰਾ ਮੇਰੇ, ਮਾਫੀ ਮੰਗ ਲਾ, ਮਾਫੀ ਮੰਗ ਲਾ। ਉਹ ਆਪਦੇ ਹੀ ਲੌਜਿਕ ਸਿਧਾਂਤ ਤੋਰੀ ਬੈਠਾ। ਸਿੰਘੋ, ਤੁਸੀਂ ਮੇਰੀ ਵੀਡੀਓ ਵੇਖੋ ਸਾਰੀਆਂ, ਪਹਿਲਾਂ ਵੀਡੀਓ ਵੇਖੋ, ਮੇਰਾ ਪੇਜ ਫੋਲੋ ਕਰੋ। ਅੱਛਾ, ਪਹਿਲਾਂ ਤੇਰੀਆਂ ਵੀਡੀਓ ਵੇਖਣ, ਫੇਰ ਤੇਰੇ ਜਾ ਕੇ ਗਲਤੀ ਕੱਢਣ। ਤੇ ਚੜ੍ਹੰਮੇ ਤੂੰ ਆਪਦੀ ਜਨਾਨੀ ਤੋਂ ਬਿਨਾਂ ਤੂੰ ਕਦੇ ਕੈਮਰਾ ਵੀ ਨਹੀਂ ਪਾਸੇ ਕਰਿਆ, ਉੱਥੇ ਹੀ ਰੱਖਦਾ ਐ ਜਮਾਂ। ਤੇ ਜਨਾਨੀਆਂ ਤਾਂ ਹਰੇਕ ਘਰੇ, ਤੇਰੇ ਪਿਓ ਕੋਲੇ ਵੀ ਜਨਾਨੀ ਸੀਗੀ, ਉਹਨੇ ਕਿੰਨੇ ਕੁ ਕੈਮਰੇ ਤੇਰੀ ਜਨਾਨੀ ਤੇ ਲਾ ਲਾ ਕੇ, ਆਪਦੀ ਮਾਂ, ਤੇਰੀ ਮਾਂ ਤੇ ਲਾ ਲਾ ਕੇ ਪੈਸਾ ਕਮਾ ਕੇ ਤੁਹਾਨੂੰ ਪਾਲਿਆ। ਆਪਦੀ ਮਿਹਨਤ ਕਰੋ। ਇਹ ਜਿਹੜਾ ਤੁਸੀਂ ਆ ਗਏ ਨਾ ਸ਼ਾਰਟਕਟ ਰਸਤੇ, ਵੀ ਚੰਗੀ ਵੀਡੀਓ ਨੂੰ ਕੋਈ ਵੇਂਹਦਾ ਨਹੀਂ ਤੇ ਮਾੜੀ ਨੂੰ ਆਪੇ ਹੀ ਵੇਂਹਦੇ ਆ। ਜਦੋਂ ਮਾੜੀ ਕੋਈ ਹੋਈ ਨਾ, ਤੇ ਉਹਨੂੰ ਵੇਖੂਗਾ ਕੌਣ? ਇੱਕ ਗੱਲ ਹੋਰ, ਜਿੱਥੇ ਮੰਨ ਲਾ ਵੀ ਚੈਨਲ ਨੂੰ ਸਾਰੇ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇੱਕ ਗੱਲ ਹੋਰ ਆਉਂਦੀ ਆ ਵੀ ਤੁਸੀਂ ਭਾਈ ਚੰਗੇ ਕੰਟੈਂਟ ਬਣਾਓ। ਚੰਗੇ ਕੰਟੈਂਟ, ਚੰਗੇ ਕੰਟੈਂਟ ਇਹ ਕਿੱਥੋਂ ਬਣਾ ਲੈਣਗੇ? ਇਹਨਾਂ ਨੂੰ ਜਾਣਦਾ ਕੌਣ ਹੈ? ਇਹ ਗੌਰਮੈਂਟ ਕਾਲਜ ਦੀਆਂ ਪ੍ਰਧਾਨ ਰਹੀਆਂ ਵੀ ਇਹ ਇਹਨਾਂ ਨੂੰ ਦੂਰੋਂ ਦੂਰੋਂ ਤੱਕ ਜਾਣਦੇ ਹੋਣੇ ਆ। ਇਹ ਨਾਗਪੁਰ ਪੜ੍ਹਦੀਆਂ ਰਹੀਆਂ ਵੀ ਇਹਨਾਂ ਨੂੰ ਕੋਈ ਚਾਰ ਇਹਨਾਂ ਨੂੰ ਜਾਣਦੇ ਤਾਂ ਗਵਾਂਢੀ ਨਹੀਂ, ਘਰੋਂ ਤਾਂ ਨਿਕਲੀਆਂ ਨਹੀਂ ਕਦੇ। ਆ ਹੁਣ ਥੋੜ੍ਹੀ ਜਿਹੀ ਅਕਲ ਆਈ ਆ ਤੇ ਡਬਲ ਮੀਨਿੰਗ ਗੱਲਾਂ, ਲੈਣੀ ਹੈ, ਲੈਣੀ ਹੈ, ਲੈਣੀ, ਹਾਂ ਲੈਣੀ ਹੈ, ਪੜਾਉਣੀ ਹੈ। ਹੈਂ? ਤੁਸੀਂ ਭੈਣ ਦੇ ਹੋ ਕੁੜੀਆਂ, ਤੁਸੀਂ ਤਾਂ ਹੈਗੀਆਂ ਹੈਗੀਆਂ, ਤੁਸੀਂ ਤਾਂ ਮੁੰਡੇ ਭੈਣ ਚੋ ਟੈਂਪ ਕੁੜੀਆਂ ਬਣਾ ਤੇ। ਲੈਣੀ ਹੈ, ਲੈਣੀ ਹੈ ਕਾਰ, ਬਹੁਤ ਵਧੀਆ, ਚਿੱਟੀ ਚਿੱਟੀ ਹੈ, ਜੀ ਕਰੂਗਾ ਲੈਣ ਨੂੰ। ਅੱਛਾ, ਤੇ ਹੁਣ ਭਾਈ ਮਹਿਰੋ ਜੀ ਨੇ ਲਾ ਛੱਡੀਆਂ ਟੱਟੀਆਂ ਤੁਹਾਨੂੰ। ਐਂ ਹੁੰਦੀ ਹੁੰਦੀ ਆ। ਇਹ ਨਾ ਸਿਆਣੇ ਦਾ ਆਖਿਆ ਤੇ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ ਹੁੰਦਾ। ਉਹ ਆਹ ਗੱਲਾਂ ਹੁੰਦੀਆਂ ਹੈਂ। ਜਿਹੜੀਆਂ ਤਾਂ ਜੇ ਕੁਆਰੀਆਂ, ਉਹਨਾਂ ਦਾ ਪਤਾ ਕਿੰਨਾ ਔਖਾ ਜੋ ਰਿਸ਼ਤਾ ਨਹੀਂ ਲੈਣਾ ਕਿਸੇ ਨੇ। ਤੇ ਦੂਜੇ ਜਿਹੜੀ ਉਹ ਵਿਆਹੀ ਆ, ਤੂੰ ਆਵਦੀ ਜਵਾਕੜੀ ਪਾਲ। ਠੀਕ ਆ, ਤੁਸੀਂ ਵੀਡੀਓ ਪਾਈਆਂ, ਤੁਹਾਨੂੰ ਲੋਕ ਮੈਸੇਜ ਕਰਦੇ ਆ, ਕਿਸੇ ਦਾ ਮੈਸੇਜ ਹੀ ਨਾ ਵੇਖੋ। ਚੁੱਪ ਕਰਕੇ ਆਪਦਾ ਫੋਨ ਰੱਖੋ, ਜਵਾਕ ਨੂੰ ਦੁੱਧ ਚੁੰਘਾਓ ਤੇ ਉਹਨੂੰ ਦੁੱਧ ਦੱਧ ਪਿਆਓ ਤੇ ਆਪਦਾ ਜਵਾਕ ਪਾਲੋ। ਐਵੇਂ ਚੱਕ ਕੇ ਤੁਸੀਂ ਸਿਰ ਤੇ ਲੈ ਕੇ ਚੁੰਨੀਆਂ, ਬਾਬਾ ਜੀ ਅਸੀਂ ਤਾਂ ਹੁਣ ਚੁੰਨੀ ਨਹੀਂ ਲੈਂਦੇ, ਮੈਂ ਤਾਂ ਚੁੰਨੀ ਨਹੀਂ ਲਾਹੁੰਦੀ ਸਿਰ ਤੋਂ, ਮੈਂ ਫਲਾਨਾ ਨਹੀਂ ਕਰਦੇ, ਲਾਹੋ ਚੁੰਨੀਆਂ। ਤੁਸੀਂ ਭੈਣ ਚੋ 10 ਰੁਪਈਏ ਪਿੱਛੇ ਕੀ ਮੈਂ ਹੁਣ ਤੁਹਾਨੂੰ ਆਖਾਂ, ਲੀੜੇ ਲਾਹੁਣ ਤੱਕ ਜਾਂਦੀਆਂ, ਹੈਂ? ਹੱਦ ਹੋਈ ਹੈ ਯਾਰ, ਮਾੜਾ ਮੋਟਾ ਨਾ ਸਿਆਣੇ ਬਣੋ। ਕੀ ਡਿੱਗਿਆ ਈ ਭੈਣ ਦੀ ਛੋਲੀ ਦੇ ਨਾਲ, ਤੇ ਅਕਲ ਨੂੰ ਹੱਥ ਮਾਰੋ। ਇਹ ਫੋਲੋਵਰਾਂ ਨੇ, ਇਹ ਕਿਸੇ ਨੇ ਕੁਛ ਨਹੀਂ ਦੇਣਾ, ਨਾ ਵਿਊਆਂ ਨੇ ਜਾਣਾ ਨਾਲ, ਨਾ ਫੋਲੋਵਰਾਂ ਨੇ ਜਾਣਾ। ਜਾਣਾ ਤੁਹਾਡੇ ਆਪਦੇ ਚਾਚੇ ਤਾਇਆ, ਰਿਸ਼ਤੇਦਾਰ, ਸਕੇ ਭੈਣ ਭਰਾਵਾਂ ਨੇ। ਸਮਝ ਆ ਗਈ? ਆ ਕਮਲ ਕੌਰ ਭਾਬੀ ਦੇ ਕੌਣ ਨਾਲ ਜਾ ਵੜਿਆ? ਹੋਰ ਕਿੰਨੇ ਤੁਰ ਤਰਾ ਗਏ ਇੱਥੋਂ, ਕੌਣ, ਕੋਈ ਨਹੀਂ ਜਾਂਦਾ।
ਚਲੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਵ you ਸਾਰੇ ਭਰਾਵਾਂ ਨੂੰ, ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਪਿਆਰ ਕੀਤਾ, ਵੀਡੀਓ ਜਿੰਨੀਆਂ ਵੀ ਮੈਂ ਪਾਈਆਂ ਬਹੁਤ ਵਧੀਆ ਰਿਸਪੌਂਸ ਆ। ਲਵ you ਸਾਰਿਆਂ ਨੂੰ ਟਰੱਕ ਭਰ ਕੇ।